ਦੀਪਕ ਜੀ, ਸੁਖਬੀਰ ਬਾਦਲ ਗਿੱਦੜਬਾਹਾ ਤੋਂ ਵਿਧਾਨ ਸਭਾ ਦੀ ਜਿਹੜੀ ਜ਼ਿਮਨੀ ਚੋਣ ਆ ਲੜਨਗੇ ਜੀ?
ਹਾਂ, ਬਿਲਕੁਲ ਲੜ ਸਕਦੇ ਆ ਜੀ।
ਹਾਂ।
ਸੁਖਬੀਰ ਸਿੰਘ ਬਾਦਲ ਨਾ ਹੁਣ ਐਮਪੀ ਆ ਨਾ ਐਮਐਲਏ ਆ, ਪਾਰਟੀ ਦੇ ਪ੍ਰਧਾਨ ਹੈ ਤੇ ਉਹ ਕੁਰਸੀ ਵੀ ਖੋਹਣ ਨੂੰ ਫਿਰਦੇ ਆ ਬਾਗੀ।
ਹੂੰ
ਸੋ ਇਸ ਲਈ ਅਗਲੇ ਕਹਿੰਦੇ ਕੋਈ ਕੁਰਸੀ ਤਾਂ ਮੈਂ ਕਬਜ਼ੇ ਹੇਠ ਰੱਖਾਂ। ਸੋ ਹੁਣ ਐਮਐਲਏ ਕੁਰਸੀ ਕਬਜ਼ਾਉਣਾ ਚਾਹੁੰਦੇ ਆ ਕਿ ਐਮਐਲਏ ਵਾਲੀ।
ਜੀ।
ਦੇਖੋ, ਸੁਖਬੀਰ ਸਿੰਘ ਬਾਦਲ ਹੋਰੀ ਗਿੱਦੜਬਾਹਾ ਦੀ ਜਿਸ ਸੀਟ ਤੋਂ ਜਿਮਨੀ ਚੋਣ ਜਾਂ ਵਿਧਾਨ ਸਭਾ ਚੋਣ ਲੜਨ ਬਾਰੇ ਸੋਚ ਰਹੇ ਨੇ, ਇਹ ਸੀਟ ਨੂੰ ਇਹ ਆਪਣੀ ਜੱਦੀ ਪੁਸ਼ਤੀ ਸੀਟ ਮੰਨਦੇ ਆ।
ਹੂੰ ਹੂੰ
ਬਾਦਲ ਪਰਿਵਾਰ ਇਹ ਸੀਟ ਨੂੰ ਆਪਣੀ ਜੱਦੀ ਪੁਸ਼ਤੀ ਮੰਨਦਾ।
ਹੂੰ ਹੂੰ
ਇਹ ਉਹ ਸੀਟ ਹੈ ਜਿੱਥੋਂ ਮਨਪ੍ਰੀਤ ਬਾਦਲ ਨੇ 1995 ਦੇ ਵਿੱਚ ਜਿਮਨੀ ਚੋਣ ਦੇ ਦੌਰਾਨ ਹੀ ਆਪਣਾ ਰਾਜਨੀਤਿਕ ਕੈਰੀਅਰ ਸ਼ੁਰੂ ਕੀਤਾ ਸੀ।
ਜੀ।
ਮਨਪ੍ਰੀਤ ਬਾਦਲ ਪਹਿਲੀ ਵਾਰ 1995 ਚ ਗਿੱਦੜਬਾਹਾ ਤੋਂ ਜਿਮਨੀ ਚੋਣ ਲੜੇ ਸੀ, 2500 2600 ਕੁਝ ਵੋਟਾਂ ਦੇ ਫਰਕ ਨਾਲ ਜਿੱਤੇ ਸੀਗੇ।
ਹੂੰ
ਪਰ ਉਸ ਤੋਂ ਬਾਅਦ ਫਿਰ ਇਹ ਪੱਕੀ ਸੀਟ ਉਹਨਾਂ ਦੀ ਹੋ ਗਈ। ਇੱਥੋਂ ਤੱਕ ਕਿ ਇਸੇ ਸੀਟ ਤੋਂ ਅਕਾਲੀਆਂ ਤੋਂ ਜਿੱਤੇ ਜਿੱਤੇ ਉਹ ਕਾਂਗਰਸੀ ਉਮੀਦਵਾਰ ਵਜੋਂ ਵੀ ਜਿੱਤ ਗਏ ਸੀ ਇੱਥੋਂ।
ਜੀ। ਹੂੰ
ਪਰ ਹੁਣ ਇਹ ਸੀਟ ਲਗਾਤਾਰ ਰਾਜਾ ਵੜਿੰਗ ਜਿੱਤ ਕੇ ਆਉਂਦੇ ਨੇ, ਮਤਲਬ ਕਾਂਗਰਸ ਦੇ ਖਾਤੇ 'ਚ ਜਾ ਰਹੀ ਹੈ ਸੀਟ।
ਜੀ।
ਸੋ ਉਸ ਨੂੰ ਮੁੜ ਕੇ ਬਾਦਲ ਪਰਿਵਾਰ ਆਪਣੇ ਕਬਜ਼ੇ 'ਚ ਲੈਣਾ ਚਾਹੁੰਦਾ, ਕਿਉਂਕਿ ਮਨਪ੍ਰੀਤ ਬਾਦਲ ਲਈ ਵੀ ਇਹ ਸੀਟ ਪ੍ਰਕਾਸ਼ ਸਿੰਘ ਬਾਦਲ ਨੇ ਛੱਡੀ ਸੀ।
ਹੂੰ
ਇਹ ਸੀਟ ਤੋਂ ਪ੍ਰਕਾਸ਼ ਸਿੰਘ ਬਾਦਲ ਚੋਣ ਲੜਦੇ ਸੀ।
ਜੀ।
ਸੋ ਇਸ ਲਈ ਇਹ ਇਸੇ ਤਰ੍ਹਾਂ ਹੁਣ ਲੰਬੀ ਨੂੰ ਆਪਣਾ ਇਹ ਘਰ ਮੰਨਣ ਲੱਗ ਗਏ ਹੈ ਨਾ, ਜਾਂ ਹੁਣ ਬਠਿੰਡਾ ਵੀ, ਇਹ ਏਰੀਆ ਬਾਦਲ ਆਪਣੇ ਗੜ੍ਹ ਮੰਨ ਕੇ ਚੱਲਦਾ।
ਹੂੰ ਹੂੰ
ਸੋ ਇਸ ਲਈ ਹੁਣ ਗਿੱਦੜਬਾਹਾ ਦੀ ਜਿਮਨੀ ਚੋਣ ਰੋਮਾਂਚਕ ਹੋ ਸਕਦਾ ਹੈ, ਕਿਉਂਕਿ ਸੁਖਬੀਰ ਬਾਦਲ ਇੱਥੋਂ ਉਮੀਦਵਾਰ ਹੋ ਸਕਦੇ ਨੇ।
ਜੀ।
ਦੇਖੋ, ਸੁਖਬੀਰ ਬਾਦਲ ਪਿਛਲੇ ਦਿਨੀ ਲਗਾਤਾਰ 2-3 ਰੈਲੀਆਂ 'ਚ ਅਸੀਂ ਦੇਖ ਰਹੇ ਸੀਗੇ ਕਿ ਉਹਨਾਂ ਨੇ ਜਿਸ ਤਰ੍ਹਾਂ ਦਾ ਢੰਗ ਤਰੀਕਾ ਅਪਣਾਇਆ, ਰੱਖੜ ਪੁੰਨਿਆ ਦੇ ਉੱਤੇ ਰੈਲੀ ਸੀਗੀ ਬਾਬਾ ਬਕਾਲਾ, ਉੱਥੇ ਉਹਨਾਂ ਨੇ ਮਤਲਬ ਹਮਲਾਵਰ ਰੁੱਖ ਰੱਖਿਆ RSS ਖਿਲਾਫ, BJP ਖਿਲਾਫ।
ਹੂੰ
ਫਿਰ 39ਵੀਂ ਬਰਸੀ ਸੀਗੀ ਲੌਂਗੋਵਾਲ ਹੋਰਾਂ ਦੀ, ਉਸ ਦੇ ਮੌਕੇ ਉਹਨਾਂ ਨੇ ਅੰਮ੍ਰਿਤਪਾਲ ਨੂੰ ਨਿਸ਼ਾਨੇ ਤੇ ਲਿਆ।
ਜੀ।
ਉਹ ਕਹਿੰਦੇ ਵੀ ਅੰਮ੍ਰਿਤਪਾਲ ਦੀ ਰਿਹਾਈ ਲਈ ਰੌਲਾ ਪਈ ਜਾਂਦਾ, ਅੰਮ੍ਰਿਤਪਾਲ ਦੀ ਰਿਹਾਈ ਬਾਅਦ ਚੋਂ, ਪਹਿਲਾਂ ਤਾਂ ਬੰਦੀ ਸਿੰਘਾਂ ਦੀ ਰਿਹਾਈ ਚਾਹੀਦੀ, ਇਹਨਾਂ ਨੇ ਦਹਾਕਿਆਂ ਬੱਧੀ ਜੇਲ੍ਹਾਂ ਕੱਟੀਆਂ ਨੇ, ਜੇਲ੍ਹਾਂ ਦੇ ਵਿੱਚ ਬੰਦ ਨੇ। ਸੋ ਇਸ ਲਈ ਪਰ ਬਾਗੀਆਂ ਦੇ ਬਾਰੇ ਚੁੱਪ ਕਰ ਗਏ ਹੁਣ, ਬਾਗੀਆਂ ਦੇ ਉੱਤੇ ਕੋਈ ਟਿੱਪਣੀ ਨਹੀਂ ਕਰਦਾ।
ਹੂੰ ਜੀ।
ਮਤਲਬ ਜਾਂ ਤਾਂ ਇਹ ਦਿਖਾਉਣਾ ਚਾਹੁੰਦੇ ਕਿ ਉਹਨਾਂ ਦੀ ਕੋਈ ਅਹਿਮੀਅਤ ਨਹੀਂ, ਜਾਂ ਉਹਨਾਂ ਨੂੰ ਲੱਗਦਾ ਕਿ ਕੱਲ੍ਹ ਨੂੰ ਤਾਲਮੇਲ ਨਾ ਕਰਨਾ ਪੈ ਜਾਵੇ।
ਹੂੰ ਹੂੰ
ਪਰ ਇਹ ਸਾਰੀ ਸਥਿਤੀ 'ਚ ਗੌਰ ਕਰਨ ਵਾਲੀ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਪ੍ਰਤੀ ਵੀ ਉਹਨਾਂ ਦਾ ਰੁਖ ਕੁਝ ਬਦਲ ਤਾਂ ਨਹੀਂ ਰਿਹਾ।
ਹੂੰ ਹੂੰ
ਚਰਚਾ ਇਹ ਨਿਕਲ ਰਹੀ ਹੈ ਕਿ ਗਿੱਦੜਬਾਹਾ ਜਿਮਨੀ ਚੋਣ ਸੁਖਬੀਰ ਸਿੰਘ ਬਾਦਲ ਆਮ ਆਦਮੀ ਪਾਰਟੀ ਦੇ ਨਾਲ ਗੁਪਤ ਸਮਝੌਤੇ ਤਹਿਤ ਲੜ ਸਕਦੇ ਨੇ।
ਅੱਛਾ ਜੀ।
ਇੱਕ ਅਣ ਐਲਾਨਿਆ ਸਮਝੌਤਾ ਕਹਿੰਦੇ ਹੋ ਸਕਦਾ ਕਿ ਸੁਖਬੀਰ ਸਿੰਘ ਬਾਦਲ ਗਿੱਦੜਬਾਹੇ ਤੋਂ ਜੇ ਚੋਣ ਲੜਨ ਤਾਂ ਆਪ ਦਾ ਇੱਕ ਗੁਪਤ ਸਮਰਥਨ ਹੋਵੇ ਤੇ ਇਹ ਬਾਕੀ ਥਾਵਾਂ ਤੇ ਉਹਨਾਂ ਨੂੰ ਗੁਪਤ ਸਮਰਥਨ ਦੇਣ, ਤੇ ਇਸ ਤਰ੍ਹਾਂ ਕਿ ਗਿੱਦੜਬਾਹਾ ਕਾਂਗਰਸ ਦੇ ਖਾਤੇ 'ਚ ਵੀ ਨਾ ਜਾਵੇ, ਜੇ ਆਪ ਨੂੰ ਨਹੀਂ ਆਈ ਤਾਂ ਅਕਾਲੀ ਦਲ ਨੂੰ ਆ ਜਾਵੇ। ਦੂਸਰੇ ਪਾਸੇ ਕਹਿੰਦੇ ਆਮ ਆਦਮੀ ਪਾਰਟੀ ਇਹ ਵੀ ਸੋਚ ਰਹੀ ਆ ਕਿ ਵੀ ਸਾਡਾ 2027 'ਚ ਮੁਕਾਬਲਾ ਹੋਣਾ ਕਾਂਗਰਸ ਨਾਲ, ਜਾਂ ਸਾਡੇ ਲਈ ਧਿਰ ਬਣ ਕੇ ਉੱਭਰ ਰਹੀ ਹੈ ਭਾਜਪਾ, ਅਕਾਲੀ ਦਲ ਤਾਂ ਹੁਣ ਕਿਸੇ ਦੌੜ 'ਚ ਹੈ ਹੀ ਨਹੀਂਗਾ।
ਹੂੰ ਜੀ। ਹੂੰ
ਸੋ ਇਸ ਲਈ ਜੇ ਅਕਾਲੀ ਦਲ ਦੌੜ 'ਚ ਨਹੀਂਗਾ ਤਾਂ ਉਹਨਾਂ ਨੂੰ ਇੱਕ ਸੀਟ ਦੇ ਕੇ ਜੇ ਬਾਕੀ ਸੀਟਾਂ ਤੇ ਇਹਨਾਂ ਦੇ ਵਰਕਰਾਂ ਤੋਂ, ਇਹਨਾਂ ਦੇ ਸਮਰਥਕਾਂ ਤੋਂ ਮਾੜਾ ਮੋਟਾ ਵੀ ਸਾਨੂੰ 4 ਵੋਟਾਂ ਆਉਂਦੀਆਂ ਹੁਣ ਤਾਂ ਹਰਜ ਕੀ ਆ।
ਹੂੰ ਹੂੰ
ਇਹੀ ਜਿਹੀ ਰਣਨੀਤੀ, ਮਤਲਬ ਆਮ ਆਦਮੀ ਪਾਰਟੀ ਕੁਝ ਵੀ ਕਰ ਸਕਦੀ ਹੈ।
ਜੀ।
ਕਾਂਗਰਸ ਦੇ ਖਿਲਾਫ ਭੰਡ ਕੇ ਜੰਮੀ ਤੇ ਕਾਂਗਰਸ ਨਾਲ ਹੀ ਸਮਝੌਤੇ, ਸੋ ਇਸ ਲਈ ਫਿਰ ਇਹ 'ਚ ਕੀ ਫਰਕ ਹੈ? ਸੋ ਕਦੇ ਭਾਜਪਾ ਵਾਲੀ ਬੋਲੀ ਬੋਲਦੀ ਹੈ, ਹੈ ਨਾ, ਸ਼ਾਹੀਨ ਬਾਗ ਵਾਲਾ ਮਸਲਾ ਹੈ ਨਾ, ਧਾਰਾ 370 ਵਾਲਾ ਮਸਲਾ, ਉੱਥੇ ਉਹ ਭਾਜਪਾ ਵਾਲੀ ਬੋਲੀ 'ਚ ਸੀਗੀ। ਸੋ ਹੁਣ ਇੱਥੇ ਜੇ ਅਕਾਲੀਆਂ ਵਾਲੀ ਜਾਂ ਸੁਖਬੀਰ ਬਾਦਲ ਵਾਲੀ ਬੋਲੀ ਬੋਲਣਗੇ, ਕੀ ਫਰਕ ਪੈਣ ਲੱਗਿਆ? ਸੋ ਇਸ ਲਈ ਇਹ ਚਰਚਾ ਹੁਣ ਪੰਜਾਬ 'ਚ ਜ਼ੋਰ ਫੜਦੀ ਜਾ ਰਹੀ ਆ ਕਿ ਬਿਲਕੁਲ ਜੀ, ਜਦੋਂ ਜਿਮਨੀ ਚੋਣਾਂ ਹੋਣਗੀਆਂ, ਸੁਖਬੀਰ ਬਾਦਲ ਗਿੱਦੜਬਾਹਾ ਤੋਂ ਬਤੌਰ ਅਕਾਲੀ ਉਮੀਦਵਾਰ ਚੋਣ ਲੜਨਗੇ ਤੇ ਉਹਨਾਂ ਨੂੰ ਪਰਦੇ ਓਹਲਿਓਂ ਆਮ ਆਦਮੀ ਪਾਰਟੀ ਵੀ ਸਮਰਥਨ ਦੇ ਸਕਦੀ ਆ।
ਹੂੰ
ਜੇ ਸਹੀ ਆ ਤਾਂ ਅਕਾਲੀ ਦਲ ਕਿਤੇ ਇੱਕ ਨਵੀਂ ਗਲਤੀ ਤਾਂ ਨਹੀਂ ਕਰਨ ਜਾ ਰਿਹਾ?
ਜੀ।
ਸੋ ਜਿਹੜੀ ਬਚੀ ਖੁਚੀ ਸ਼ਾਖ ਆ, ਉਹ ਵੀ ਤਾਂ ਨਹੀਂ ਗਵਾ ਲੂਗਾ? ਵੈਸੇ ਸਵਾਲ ਤਾਂ ਆਮ ਆਦਮੀ ਪਾਰਟੀ ਨੂੰ ਵੀ ਹੋਣਗੇ, ਪਰ ਉਹ ਤਾਂ ਹੈ ਜੇ ਆਮ ਆਦਮੀ ਪਾਰਟੀ ਜਨਤਕ ਤੌਰ ਤੇ ਐਲਾਨੂਗੀ।
ਹੂੰ ਜੀ।
ਪਰ ਜੇ ਨਾ ਵੀ ਹੁਣ ਐਲਾਨਿਆ ਗਿਆ, ਕਿਤੇ ਵੀ ਕੋਈ ਢਿੱਲਾ ਮੱਠਾ ਉਮੀਦਵਾਰ ਦਿੱਤਾ ਆਮ ਆਦਮੀ ਪਾਰਟੀ ਨੇ, ਤਾਂ ਸੁਖਬੀਰ ਸਿੰਘ ਬਾਦਲ ਲਈ ਜਵਾਬਦੇਹੀ ਔਖੀ ਹੋ ਜਾਣੀ ਹੈ।
ਹੂੰ ਹੂੰ ਦੀਪਕ ਜੀ, ਕੱਲ੍ਹ ਤੁਸੀਂ ਦੱਸਿਆ ਸੀ ਕਿ ਰਵਨੀਤ ਬਿੱਟੂ ਨੂੰ ਹੁਣ ਰਾਜਸਥਾਨ ਤੋਂ ਲੋਕ ਸਭਾ ਦੇ ਵਿੱਚ ਨਾਮਜ਼ਦ ਕਰ ਦਿੱਤਾ ਗਿਆ, ਰਾਜ ਸਭਾ ਦੇ ਵਿੱਚ, ਸੌਰੀ, ਰਾਜ ਸਭਾ ਦੇ ਵਿੱਚ ਨਾਮਜ਼ਦ ਕੀਤਾ ਗਿਆ। ਤੇ ਉਸ ਤੋਂ ਮਗਰੋਂ ਰਵਨੀਤ ਬਿੱਟੂ ਨੇ ਅਜਿਹੀ ਕਿਹੜੀ ਗੱਲ ਆਖੀ ਜਿਹੜੀ ਕਿ ਹੁਣ ਉਹਨੂੰ ਕਿਸਾਨ ਵਿਰੋਧੀ ਮੰਨਿਆ ਜਾ ਰਿਹਾ? ਕੀ ਕੀ ਕਹਿ ਰਹੇ ਨੇ ਰਵਨੀਤ ਬਿੱਟੂ?
ਦੇਖੋ ਜੀ, ਸੱਤਾ ਦਾ ਨਸ਼ਾ ਤਾਂ ਨਸ਼ਾ ਹੀ ਹੁੰਦਾ ਹੈ।
ਹੂੰ
ਪਹਿਲਾਂ ਤਾਂ ਹਾਰੇ ਹੋਏ ਨੂੰ ਮੰਤਰੀ ਬਣਾ ਦੇਣਾ,
ਹੂੰ
ਫਿਰ ਰਾਜ ਸਭਾ 'ਚ ਐਂਟਰੀ ਕਰਾ ਦੇਣਾ।
ਜੀ।
ਸੋ ਰਾਜਸਥਾਨ ਤੋਂ ਅੱਜ ਨਾਮਜ਼ਦਗੀ ਕਾਗਜ਼ ਭਰਨ ਤੋਂ ਬਾਅਦ ਮੀਡੀਆ ਦੇ ਰੂਬਰੂ ਹੁੰਦਿਆਂ ਰਵਨੀਤ ਸਿੰਘ ਬਿੱਟੂ ਕਹਿੰਦੇ ਕਿ ਆ ਬੰਬ ਕਿਰਪਾਨਾਂ ਲੈ ਕੇ ਤਾਂ ਨਹੀਂ ਅਸੀਂ ਜਾਣ ਦਿੰਦੇ ਕਿਸਾਨਾਂ ਨੂੰ ਦਿੱਲੀ।
ਹੂੰ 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 ਹੂੰ
ਮਤਲਬ ਇਹ ਉਸ ਰਵਨੀਤ ਬਿੱਟੂ ਦੇ ਬੋਲ ਨੇ ਜਿਹੜਾ ਕਿਸਾਨ ਅੰਦੋਲਨ 'ਚ ਉੱਥੇ ਜੰਤਰ ਮੰਤਰ ਦਰੀਆਂ ਵਿਛਾ ਕੇ ਬੈਠਾ ਸੀ।
ਜੀ।
ਜਦ ਵੀ ਇਹੀ ਕਿਸਾਨ ਗਏ ਸੀ ਦਿੱਲੀ, ਜਦ ਵੀ ਇਹੀ ਟਰੈਕਟਰ ਟਰੈਲੀਆਂ ਸੀ, ਜਦ ਵੀ ਫਿਰ ਤਾਂ ਇਹਨਾਂ ਕੋਲ ਬੰਬ ਤੇ ਕਿਰਪਾਨਾਂ ਸਾਰਾ ਕੁਝ ਹੋਊਗਾ ਉਸ ਟਾਈਮ ਵੀ।
ਹੂੰ ਹੂੰ
ਮਤਲਬ ਇਹ ਇੱਕ ਮੰਤਰੀ ਦੇ ਬੋਲ ਨੇ।
ਜੀ।
ਉਹ ਕਹਿੰਦਾ ਇਹਨਾਂ ਨੂੰ ਵਿਦੇਸ਼ਾਂ ਤੋਂ ਫੰਡਿੰਗ ਹੁੰਦੀ ਹੈ। ਇਹ ਤਾਂ ਭਾਜਪਾ ਜਦ ਵੀ ਕਹਿੰਦੀ ਸੀ,
ਹੂੰ ਹੂੰ
ਤੇ ਜਦ ਤੁਸੀਂ ਕਹਿੰਦੇ ਸੀ ਨਹੀਂ ਕਿਸਾਨਾਂ ਨਾਲ ਧੋਖਾ ਹੋ ਰਿਹਾ, ਅੱਜ ਭਾਜਪਾ ਵਾਲੇ ਪਾਲੇ 'ਚ ਖੜੇ ਹੋ ਤਾਂ ਅੱਜ ਤੁਹਾਨੂੰ ਵੀ ਉਹ ਫੰਡਿੰਗ, ਮਤਲਬ ਇਹ ਐਨਕ ਬਦਲਦੀ ਆ ਬਸ, ਐਨਕ ਦਾ ਨੰਬਰ ਬਦਲਦਾ ਬਸ, ਉਹਦੇ ਵਿੱਚੋਂ ਫਿਰ ਹਰਾ ਹਰਾ ਦਿਖਣੋਂ ਹਟ ਜਾਂਦਾ, ਫਿਰ ਭਾਜਪਾ ਵਾਲਾ ਖੱਟਾ ਖੱਟਾ ਭਗਵਾ ਭਗਵਾ ਦਿਖਣ ਲੱਗ ਜਾਂਦਾ।
ਹੂੰ ਜੀ।
ਸੋ ਦਿਖਣ ਲੱਗ ਗਿਆ ਅੱਜ।
ਜੀ।
ਸੋ ਬੋਲੀ ਬਦਲ ਗਈ। ਰਵਨੀਤ ਬਿੱਟੂ ਕਹਿੰਦੇ ਇਹ ਜਿੰਨੇ ਕਿਸਾਨ ਨੇ ਉਹ ਭਾਜਪਾ ਦੇ ਖਿਲਾਫ ਨਹੀਂ ਗਏ, ਇਹ ਤਾਂ ਕੁਝ ਲੀਡਰ ਨੇ, ਕਿਸਾਨ ਲੀਡਰ ਜਿਹੜੇ ਭਾਜਪਾ ਦੇ ਖਿਲਾਫ ਨੇ।
ਹੂੰ ਹੂੰ
ਇਹ ਇਸ ਲਈ ਕਹਿੰਦੇ ਕਿ ਅਸੀਂ ਉਹਨਾਂ ਨੂੰ ਦਿੱਲੀ ਨਹੀਂ ਏਦਾਂ ਹਥਿਆਰਾਂ ਨਾਲ, ਟਰੈਕਟਰਾਂ ਨਾਲ, ਰਫਲਾਂ ਨਾਲ, ਬੰਬਾਂ ਨਾਲ, ਕਹਿੰਦੇ ਜੀ ਗੋਲੀਆਂ ਨਾਲ, ਕਿਰਪਾਨਾਂ ਨਾਲ ਨਹੀਂ ਆਉਣ ਦਿੰਦੇ। ਉਹ ਕੌਣ ਰੋਕਦਾ?
ਹੂੰ ਜੀ।
ਕਹਿੰਦੇ ਜੀ ਇਹ ਤਾਂ ਪਹਿਲਾਂ ਹੀ ਹੁਣ ਸਪਸ਼ਟ ਹੋ ਗਿਆ ਕਿ ਇਹ ਕਿਹਦੇ ਵੱਲੋਂ ਨੇ। ਕਹਿੰਦੇ ਰਾਹੁਲ ਗਾਂਧੀ ਨੂੰ ਦੋ ਵਾਰ ਮਿਲਿਆ ਇਹ ਜਾ ਕੇ ਸੰਸਦ 'ਚ।
ਹੂੰ
ਮਤਲਬ ਜਦੋਂ ਕਿਸਾਨ ਅੰਦੋਲਨ ਦਿੱਲੀ 'ਚ ਚੱਲ ਰਿਹਾ ਸੀ ਤਦ ਖੇਤੀਬਾੜੀ ਮੰਤਰੀ ਤੋਮਰ ਨਾਲ ਮੀਟਿੰਗਾਂ ਦਰ ਮੀਟਿੰਗਾਂ ਹੁੰਦੀਆਂ ਸੀ, ਪਿਊਸ਼ ਗੋਇਲ ਵੀ ਬੈਠਦੇ ਸੀ ਉਹਦੇ ਵਿੱਚ, ਹੋਰ ਮੰਤਰੀ ਵੀ ਆਉਂਦੇ ਜਾਂਦੇ ਸੀ।
ਜੀ ਜੀ।
ਤਾਂ ਇੱਕ ਵਾਰ ਅਮਿਤ ਸ਼ਾਹ ਨੇ ਵੀ ਮੀਟਿੰਗ ਕੀਤੀ ਸੀ। ਇਹਦਾ ਮਤਲਬ ਉਸ ਸਮੇਂ ਸਾਰੇ ਭਾਜਪਾਈ ਹੋ ਗਏ ਸੀ, ਅੱਜ ਰਾਹੁਲ ਗਾਂਧੀ ਨੂੰ ਮਿਲੀ ਨਾ, ਅੱਜ ਸਾਰੇ ਕਾਂਗਰਸੀ ਹੋ ਗਏ।
ਹੂੰ ਹੂੰ ਜੀ।
ਸੋ ਇਹ ਬੜਾ ਮਤਲਬ ਰਵਨੀਤ ਬਿੱਟੂ ਪਤਾ ਨਹੀਂ ਕਿੱਥੋਂ ਸਕ੍ਰਿਪਟ ਲੈ ਕੇ ਆਉਂਦੇ ਨੇ, ਕਿੱਥੋਂ ਪੜ੍ਹ ਕੇ ਆਉਂਦੇ ਨੇ ਕਿ ਉਹਨਾਂ ਨੂੰ ਗੱਲ ਵੀ ਉਹ ਤਰਕ ਦਾ ਅਰਥ ਕਹਿਣੀ ਨਹੀਂ ਅਜੇ ਆਈ।
ਹੂੰ
ਸੋ ਜਾਂ ਉਹਨਾਂ ਨੂੰ ਮਤਲਬ ਕਿ ਜਿੰਨਾ ਕੁ ਲੱਗਦਾ ਕਿ ਮੈਂ ਜ਼ਿਆਦਾ ਨੇੜੇ ਹੋ ਜਾਵਾਂ, ਅੱਜ ਮੋਦੀ ਜੀ ਦਾ ਅਮਿਤ ਸ਼ਾਹ ਦਾ ਗੁਣਗਾਨ ਵੀ ਕੀਤਾ। ਤੇ ਦੂਸਰੇ ਪਾਸੇ ਅਦਾਲਤੀ ਹੁਕਮਾਂ ਤੋਂ ਬਾਅਦ ਅੱਜ ਦੋ ਧਿਰਾਂ ਦੇ ਵਿਚਾਲੇ ਬੈਠ ਕੇ ਸ਼ੰਭੂ ਬਾਰਡਰ ਖੋਲ੍ਹਣ ਨੂੰ ਲੈ ਕੇ ਪਹਿਲ ਕਦਮੀ ਹੋਈ।
ਹੂੰ ਹੂੰ
ਪਟਿਆਲਾ ਦੇ ਵਿੱਚ ਪੁਲਿਸ ਮੁਲਾਜ਼ਮਾਂ ਔਰ ਕਿਸਾਨ ਜਥੇਬੰਦੀ ਦੇ ਆਗੂਆਂ 'ਚ ਮੀਟਿੰਗ ਹੋਈ ਤੇ ਉੱਥੇ ਕਿਹਾ ਗਿਆ ਕਿ ਤੁਸੀਂ ਜਾਣਾ ਜੀ ਬਿਨਾਂ ਟਰੈਲੀਆਂ ਤੋਂ ਚਲੇ ਜਾਓ।
ਹੂੰ
ਉਹ ਕਹਿੰਦੇ ਵੀ ਸਾਨੂੰ ਦਿੱਲੀ ਜਾਣ 'ਚ ਬਿਨਾਂ ਟਰੈਲੀਆਂ ਤੋਂ ਕੋਈ ਮਸਲਾ ਨਹੀਂ, ਪਰ ਆਪਣੀ ਕੇਂਦਰ ਸਰਕਾਰ ਨੂੰ ਪੁੱਛ ਲਓ, ਕਿਸਾਨਾਂ ਨਾਲ ਇੱਕ ਮਹੀਨੇ 'ਚ ਗੱਲ ਨਹੀਂ ਕਰਦੀ, ਸਾਲ-ਸਾਲ ਬਿਠਾ ਕੇ ਰੱਖਦੀ ਆ।
ਜੀ। ਹੂੰ
ਸੋ ਫਿਰ ਸਾਲ ਜੇ ਅਸੀਂ ਬੈਠਣਾ ਉੱਥੇ, ਫਿਰ ਸਾਨੂੰ ਟਰੈਕਟਰ ਟਰੈਲੀਆਂ ਆਪਣਾ ਪ੍ਰਬੰਧ ਤਾਂ ਚਾਹੀਦਾ, ਫਿਰ ਅਸੀਂ ਲੈ ਕੇ ਜਾਵਾਂਗੇ।
ਜੀ।
ਸੋ ਇਸ ਗੱਲ ਦੇ ਉੱਤੇ ਅੱਜ ਤਰਕ ਆਧਾਰਿਤ ਜਾਂ ਮੀਟਿੰਗ ਦੌਰਾਨ ਇਹ ਗੱਲ ਤਣ ਪੱਤਣ ਨਹੀਂ ਲੱਗੀ। ਨਤੀਜਾ ਅਜੇ ਬਾਰਡਰ ਦੀ ਇੱਕ ਲਾਈਨ ਵੀ ਨਹੀਂ ਖੁੱਲ ਰਹੀ ਤੇ ਕਿਸਾਨ ਵੀ ਪਿੱਛੇ ਹਟਣ ਲਈ ਤਿਆਰ ਨਹੀਂ। ਸੋ ਹੁਣ ਆਉਂਦੇ ਦਿਨਾਂ 'ਚ ਅਗਲੀ ਬੈਠਕ ਕੀ ਹੁੰਦੀ ਹੈ ਦੇਖਣ ਵਾਲੀ ਗੱਲ ਆ। ਪਰ ਅੱਜ ਰਵਨੀਤ ਬਿੱਟੂ ਜਿਹੜੇ ਪੰਜਾਬ ਤੋਂ ਉੱਠ ਕੇ ਗਏ ਨੇ, ਜਿਹੜੇ ਕਦੇ ਆਪਣੇ ਆਪ ਨੂੰ ਪੰਜਾਬ ਹਿਤੈਸ਼ੀ, ਕਿਸਾਨ ਹਿਤੈਸ਼ੀ ਦਮ ਭਰਦੇ ਸੀਗੇ, ਉਹਨਾਂ ਨੂੰ ਕਿਸਾਨਾਂ 'ਚੋਂ ਮੁਸਕ ਆਉਣ ਲੱਗੀ ਹੈ।
ਹੂੰ। ਅੱਛਾ, ਇਹ ਦੱਸਿਓ ਜੀ, ਪੰਜਾਬ ਦੇ ਵਿੱਚ ਦੇਖੋ, ਪੰਜਾਬ 'ਚ ਦੇਸੀ ਘਿਓ ਦੀ ਜਦੋਂ ਵੀ ਗੱਲ ਹੁੰਦੀ ਆ, ਪੰਜਾਬ ਦੀ ਖੁਰਾਕ, ਪੰਜਾਬ ਦਾ ਦੇਸੀ ਘਿਓ, ਉਹਦਾ ਤਾਂ ਇੱਥੇ ਬੜੇ ਹਵਾਲੇ ਦਿੱਤੇ ਜਾਂਦੇ ਨੇ। ਜਦੋਂ ਅਕਸਰ ਈਵਨ ਇਸ਼ਤਿਹਾਰਾਂ ਦੇ ਵਿੱਚ ਕੈਨੇਡਾ 'ਚ ਵਿਕਦਾ ਦੇਸੀ ਘਿਓ, ਫਿਰ ਕਹਿੰਦੇ ਪੰਜਾਬ ਦਾ ਸਵਾਦ ਕੈਨੇਡਾ ਦੇ ਵਿੱਚ ਤੁਹਾਨੂੰ ਮਿਲੇਗਾ। ਪਰ ਦੇਸੀ ਘਿਓ ਦੀ ਗੱਲ ਜੇ ਪੰਜਾਬ 'ਚ ਕਰੀਏ, ਉੱਥੇ ਕੀ ਖਾਲਸ ਦੇਸੀ ਘਿਓ ਲੋਕ ਨਹੀਂ ਖਾ ਰਹੇ ਹੁਣ?
ਦੇਖੋ, ਅਜੇ ਹਰਿਆਣਾ ਇਸ ਮਾਮਲੇ 'ਚ ਕਾਫੀ ਬਚਿਆ, ਪੰਜਾਬ ਹੁਣ ਬਚਿਆ ਨਹੀਂ।
ਜੀ ਜੀ ਜੀ। ਹੂੰ
ਹਾਂ, ਜਦੋਂ ਕਿਸਾਨ ਅੰਦੋਲਨ ਚੱਲਦਾ ਸੀ, ਆਪਾਂ ਹੁਣੇ ਗੱਲ ਕਰਕੇ ਹਟੇ ਹਾਂ, ਮੈਂ ਉਹਦਾ ਪ੍ਰਤੱਖ ਗਵਾਹ ਹਾਂ ਕਿ ਉੱਥੇ ਮਤਲਬ ਦੁੱਧ, ਘਿਓ, ਮੱਖਣ, ਲੱਸੀ ਹਰਿਆਣੇ ਤੋਂ ਜੋ ਆਉਂਦੀ ਸੀ, ਤੁਸੀਂ ਅੰਦਾਜ਼ਾ ਲਾ ਲਓ ਕਿ ਮਤਲਬ ਕਿ ਲੱਸੀ ਵੀ ਚੱਬਣੀ ਪੈਂਦੀ ਸੀ, ਹੈ ਨਾ?
ਹੂੰ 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 ਜੀ
ਦੁੱਧ ਇੰਨਾ ਗਾੜਾ ਤੇ ਸ਼ੁੱਧ ਹੁੰਦਾ ਸੀ, ਪਤਾ ਲੱਗਦਾ ਸੀਗਾ।
ਜੀ।
ਸੋ ਪਰ ਇਹ 'ਚ ਕੋਈ ਦੋ ਸ਼ੱਕ ਨਹੀਂ ਕਿ ਪੰਜਾਬ ਦੇ ਵਿੱਚ ਇਸ ਮੌਕੇ ਜ਼ਿਆਦਾਤਰ ਦੁੱਧ ਦੇ ਸੈਂਪਲ ਫੇਲ ਹੋ ਰਹੇ। ਆਪਾਂ ਪੂਰੇ ਭਾਰਤ ਦੇ ਵੱਲ ਇੱਕ ਦਿਨ ਵਿਸਥਾਰਤ ਰਿਪੋਰਟ ਕੀਤੀ ਸੀ ਦੁੱਧ ਦੇ ਉੱਤੇ।
ਹੂੰ, ਕੀਤੀ ਸੀ। ਜੀ ਜੀ ਜੀ, ਹਾਂਜੀ।
ਸੋ ਇਹ ਉਹ ਤੋਂ ਅਗਲਾ ਪੜਾਅ।
ਹੂੰ
ਪੰਜਾਬ ਸਰਕਾਰ ਵੱਲੋਂ ਹਰ ਵਰੇ ਸੈਂਪਲ ਭਰੇ ਜਾਂਦੇ ਨੇ ਦੁੱਧ ਦੇ, ਘਿਓ ਦੇ, ਤੇ ਉਹਦੇ ਵਿੱਚ ਹੁਣ ਜਦੋਂ ਦੇਸੀ ਘਿਓ ਦੇ ਸੈਂਪਲ ਭਰੇ ਗਏ ਤਾਂ 21% ਤੋਂ ਵੱਧ ਦੇਸੀ ਘਿਓ ਦੇ ਸੈਂਪਲ ਫੇਲ ਹੋ ਗਏ।
ਹੂੰ ਹੂੰ
ਇਸੇ ਤਰ੍ਹਾਂ ਦੁੱਧ ਦੇ 14% ਦੇ ਕਰੀਬ ਪੰਜਾਬ ਦੇ ਸੈਂਪਲ ਫੇਲ ਹੋ ਗਏ। ਮਤਲਬ ਹੁਣ ਇਹਦਾ ਮਤਲਬ ਪੰਜਾਬ ਦਾ ਦੇਸੀ ਘਿਓ ਦੇਸੀ ਘਿਓ ਨਹੀਂ ਰਿਹਾ।
ਜੀ।
ਪੰਜਾਬ ਦੇ ਵਿੱਚ ਬਿਲਕੁਲ ਤੁਹਾਡੀ ਗੱਲ ਦਰੁਸਤ ਹੈ ਕਿ ਪੰਜਾਬ ਨੂੰ ਕਿਸੇ ਸਮੇਂ ਇਸ ਚਿੱਟੇ ਲਈ ਜਾਣਿਆ ਜਾਂਦਾ ਸੀ। ਉਹ ਚਿੱਟਾ ਦੁੱਧ ਸੀ, ਉਹ ਚਿੱਟਾ ਘਿਓ ਸੀ, ਉਹ ਚਿੱਟੀ ਲੱਸੀ ਸੀ, ਉਹ ਚਿੱਟਾ ਮੱਖਣ ਸੀ, ਹੈ ਨਾ।
ਹੂੰ
ਦੁੱਧ, ਘਿਓ, ਮੱਖਣ ਜਿਹੜਾ ਪੰਜਾਬ ਦੀ ਪਹਿਚਾਣ ਸੀ, ਉਹ ਹੁਣ ਚਿੱਟਾ ਸ਼ਬਦ ਹੀ ਜ਼ਹਿਰੀ ਬਣ ਗਿਆ ਸਾਡੇ ਲਈ, ਚਿੱਟਾ ਸ਼ਬਦ ਹੀ ਮੌਤ ਬਣ ਗਿਆ ਹੁਣ, ਹੈ ਨਾ।
ਜੀ
ਸੋ ਇਸ ਲਈ ਉਸ ਪਹਿਲੂ ਤੇ ਜਦੋਂ ਹੁਣ ਵਾਲੀਆਂ ਸਰਕਾਰਾਂ ਦੇ ਹਵਾਲੇ ਨਾਲ ਵੀ ਤੋਲ-ਮੋਲ ਕੀਤਾ ਜਾਂਦਾ ਤਾਂ ਸਥਿਤੀ ਜਿਉਂ ਦੀ ਤਿਉਂ ਹੈ।
ਜੀ।
ਦੇਸੀ ਘਿਓ ਦੇ 2023-24 ਦੇ ਦੌਰਾਨ ਪੰਜਾਬ ਸਰਕਾਰ ਨੇ ਜਿਹੜੇ ਨਮੂਨੇ ਲਏ, ਉਹਨਾਂ ਚੋਂ 21.4% ਖਾਲਸ ਦੇਸੀ ਘਿਓ ਕਹਿ ਕੇ ਜਿਹਨੂੰ ਉਤਾਰਿਆ ਜਾ ਰਿਹਾ ਸੀ, ਉਹਦੇ ਸੈਂਪਲ ਫੇਲ ਹੋ ਗਏ।
ਹੂੰ ਹੂੰ
ਇਸੇ ਤਰ੍ਹਾਂ ਦੁੱਧ ਦੇ 13.6 ਸੈਂਪਲ ਜਿਹੜੇ ਫੇਲ ਹੋ ਗਏ। ਫੂਡ ਐਂਡ ਡਰੱਗਜ਼ ਜਿਹੜਾ ਵਿਭਾਗ ਆ, ਉਹਦੇ ਤੱਥਾਂ ਦੇ ਅਨੁਸਾਰ ਜੇ ਗੌਰ ਕਰੀਏ, 2023-24 ਚ ਕਹਿੰਦੇ 646 ਨਮੂਨੇ ਦੁੱਧ ਦੇ ਇਕੱਠੇ ਕੀਤੇ ਗਏ, ਜਿਨ੍ਹਾਂ ਚੋਂ 88 ਪੈਮਾਨੇ ਤੇ ਖਰੇ ਨਹੀਂ ਉਤਰੇ।
ਜੀ। ਹੂੰ ਹੂੰ
ਖੋਏ ਦੇ 26% ਨਮੂਨੇ ਫੇਲ ਹੋ ਗਏ। ਵੈਸੇ ਇਹ ਉਹ ਦਿਨ ਨੇ ਜਦੋਂ ਆਉਣ ਵਾਲੇ ਦਿਨਾਂ 'ਚ ਤਿਉਹਾਰਾਂ ਕੰਨੀ ਨੂੰ ਵੱਧ ਰਹੇ ਹਾਂ।
ਹੂੰ ਹੂੰ
ਇਹਨਾਂ ਦਿਨਾਂ 'ਚ ਖੋਆ ਵੀ ਨਕਲੀ ਆ ਜਾਂਦਾ ਬਾਜ਼ਾਰ 'ਚ, ਇਹਨਾਂ ਦਿਨਾਂ 'ਚ ਖੋਆ ਫੇਲ ਵੀ ਹੋ ਜਾਂਦਾ, ਕਿਉਂਕਿ ਕਾਰਪੋਰੇਟ ਘਰਾਣਿਆਂ ਦੇ ਬਿਸਕੁਟ ਤੇ ਕੁਕੀਜ਼ ਵਿਕਣੇ ਹੁੰਦੇ ਆ। ਇਹ ਵੀ ਇੱਕ ਪਹਿਲੂ ਹੈਗਾ ਇਹਦੇ ਪਿੱਛੇ, ਇਹ ਵੀ ਇੱਕ ਕਾਰਪੋਰੇਟ ਘਰਾਣਿਆਂ ਦਾ ਦੁਕਾਨਦਾਰੀ ਵੀ ਖੜੀ ਹੈ।
ਹੂੰ ਹੂੰ
ਪਰ ਫਿਰ ਵੀ ਹੁਣ ਪੰਜਾਬ ਸਰਕਾਰ ਨੇ ਨਮੂਨੇ ਲਏ ਨੇ ਤਾਂ ਆਪਾਂ ਤਾਂ ਉਹਦੇ ਅੰਕੜਿਆਂ ਦੇ ਹਵਾਲੇ ਨਾਲ ਗੱਲ ਕਰ ਰਹੇ ਹਾਂ। ਸੋ ਉਹ ਕਹਿੰਦੇ ਜੀ 26% ਖੋਏ ਦੇ ਨਮੂਨੇ ਵੀ ਫੇਲ ਹੋ ਗਏ।
ਜੀ
ਬੀਤੇ 3 ਵਰ੍ਹਿਆਂ 'ਚ ਜੇਕਰ 2021 ਤੋਂ ਲੈ ਕੇ 24 ਦਰਮਿਆਨ ਆਪਾਂ ਦੇਖੀਏ ਤਾਂ ਪੰਜਾਬ 'ਚ ਕੁੱਲ 20,988 ਦੁੱਧ ਦੇ ਸੈਂਪਲ ਭਰੇ ਗਏ, ਜਿਨ੍ਹਾਂ 'ਚੋਂ 3712 ਦੁੱਧ ਦੇ ਸੈਂਪਲ ਫੇਲ ਹੋਏ।
ਜੀ ਹੂੰ ਹੂੰ
ਸਾਲ 2023-24 ਵਿੱਚ ਦੁੱਧ ਅਤੇ ਦੁੱਧ ਤੋਂ ਬਣੇ ਉਤਪਾਦਾਂ ਦੇ 6000 ਤੋਂ ਵੱਧ ਸੈਂਪਲ ਭਰੇ ਗਏ, ਜਿਨ੍ਹਾਂ 'ਚੋਂ 1000 ਦੇ ਕਰੀਬ 929 ਸੈਂਪਲ ਫੇਲ ਹੋ ਗਏ।
ਜੀ।
ਸਾਲ 2023-24 ਦੇ ਦੌਰਾਨ ਹੀ ਪੰਜਾਬ ਸਰਕਾਰ ਨੇ 1577 ਸਿਵਲ ਕੇਸ ਕੀਤੇ ਨੇ, 76 ਕੇਸਾਂ 'ਚ ਅਪਰਾਧਿਕ ਕਾਰਵਾਈ ਕੀਤੀ ਹੈ ਤੇ 194 ਨਮੂਨੇ ਜਾਂ ਸੈਂਪਲ ਫੇਲ ਹੋਣ ਤੇ ਸੰਬੰਧਿਤ ਮਾਲਕਾਂ ਦੇ ਖਿਲਾਫ ਅਪਰਾਧਿਕ ਕਾਰਵਾਈ ਕੀਤੀ ਆ।
ਹੂੰ ਹੂੰ
ਸੋ ਇਹ ਸਭ ਦੇ ਦਰਮਿਆਨ ਇੱਕ ਹੋਰ ਪਹਿਲੂ ਉੱਭਰਿਆ ਕਿ ਇਹ ਅਸੀਂ ਉਸ ਖਾਲਸ ਘਿਓ ਦੀ ਗੱਲ ਕਰ ਰਹੇ ਹਾਂ ਜਿਹੜਾ ਖਾਣ ਪੀਣ ਲਈ ਵਰਤਿਆ ਜਾ ਰਿਹਾ।
ਜੀ। ਹੂੰ ਹੂੰ
ਵਿਜੇ ਜੀ, ਪਾਣੀ ਦਾ ਮਤਲਬ ਪਾਣੀ ਹੁੰਦਾ ਹੈ,
ਜੀ।
ਪਰ ਅੱਜ ਦੀ ਤਰੀਕ 'ਚ ਪਾਣੀ ਦੇ ਨਾਮ ਅੱਡੋ ਅੱਡ ਹੋ ਗਏ।
ਹੂੰ
ਮਤਲਬ ਸਾਡੇ ਘਰਾਂ 'ਚ ਵੀ ਪੀਣ ਵਾਲਾ ਪਾਣੀ ਹੋਰ ਹੈ, ਨਹਾਉਣ ਵਾਲਾ ਪਾਣੀ ਹੋਰ ਹੈ, ਕੱਪੜੇ ਧੋਣ ਵਾਲਾ ਪਾਣੀ ਹੋਰ ਹੈ, ਹੈ ਨਾ, ਮਹਿਮਾਨਾਂ ਵਾਲਾ ਪਾਣੀ ਹੋਰ ਹੈ।
ਜੀ ਜੀ।
ਇਸੇ ਤਰ੍ਹਾਂ ਪਿੰਡ 'ਚ ਟੋਭਾ ਅੱਗੇ ਟੋਭਾ ਹੀ ਸੀ, ਉੱਥੇ ਮਤਲਬ ਮੋਟਰ ਲੱਗੀ ਆ ਤੇ ਹੈ ਨਾ ਪਾਣੀ ਖਾਲ 'ਚ ਵੀ ਗਿਰ ਰਿਹਾ ਤੇ ਪਸ਼ੂ ਵੀ ਖਾਲ 'ਚੋਂ ਪੀ ਰਹੇ ਨੇ ਤੇ ਬੰਦਾ ਵੀ ਮੋਟਰ ਤੋਂ ਪੀ ਲੈਂਦਾ ਸੀ।
ਹੂੰ
ਹੁਣ ਟੋਭੇ ਛੱਪੜ ਬਣ ਗਏ, ਸੋ ਪਾਣੀ ਵੀ ਅੱਡ ਅੱਡ ਹੋ ਗਏ ਨਾ ਸਾਡੇ।
ਜੀ।
ਪਰ ਉਸੇ ਤਰ੍ਹਾਂ ਬਾਜ਼ਾਰ ਦੇ ਵਿੱਚ ਇੱਕ ਘਿਓ ਵਿਕ ਰਿਹਾ ਜੀ, ਤੁਸੀਂ ਦੁਕਾਨ ਤੋਂ ਪੁੱਛੋਗੇ ਦੇਸੀ ਘਿਓ ਲੈਣਾ, ਉਹ ਤੁਹਾਨੂੰ ਅਗਲਾ ਸਵਾਲ ਕਰਨਗੇ ਕਿ ਜੀ ਖਾਣ ਲਈ ਚਾਹੀਦਾ ਕਿ ਪੂਜਾ ਪਾਠ ਵਾਲਾ ਘਿਓ ਚਾਹੀਦਾ, ਜੋਤ ਬਾਲਣ ਲਈ ਚਾਹੀਦਾ।
ਹੂੰ ਜੀ ਓ ਅੱਛਾ, ਹਾਂ
ਜੀ ਹਾਂ, ਹੁਣ ਮਤਲਬ ਖਾਣ ਵਾਲੇ ਦੇ ਵਿੱਚ 60%, 70% ਚਲੋ ਮਿਲਾਵਟ ਹੋਣੀ ਕਿ 30% ਅਸਲੀ ਹੋਣਾ, 60-70% ਨਕਲੀ ਹੋਣਾ।
ਹੂੰ ਹੂੰ
ਪਰ ਜਿਹੜਾ ਜੋਤਾਂ ਲਈ ਘਿਓ ਵਰਤਿਆ ਜਾ ਰਿਹਾ ਉਹ 10 ਤੋਂ 13% ਅਸਲੀ ਹੈ ਕਹਿੰਦੇ।
ਹੂੰ
ਬਾਕੀ ਉਹ 'ਚ ਸਾਰੇ ਹੀ ਜਾਂ ਕੈਮੀਕਲ ਨੇ, ਜਾਂ ਉਹ 'ਚ ਰੰਗ ਹੈ, ਜਾਂ ਉਹਦੇ ਵਿੱਚ ਕਹਿੰਦੇ ਰਿਫਾਈਂਡ ਮਿਲਾਇਆ ਜਾਂਦਾ।
ਜੀ।
ਤੇ ਉਹ ਤੋਂ ਬਾਅਦ ਖੁਸ਼ਬੂ ਇਹੋ ਜਿਹੀਆਂ ਸ਼ੀਸ਼ੀਆਂ ਨੇ ਜਿਹੜੀਆਂ ਪਾ ਕੇ ਉਹਨੂੰ ਦੇਸੀ ਘਿਓ ਦੀ ਮਹਿਕ ਦਿੱਤੀ ਜਾਂਦੀ ਆ। ਸੋ ਅਸੀਂ ਤਾਂ ਰੱਬ ਨਾਲ ਵੀ ਮਤਲਬ ਮੈਂ ਕਈ ਧਾਰਮਿਕ ਸਥਾਨ ਜਿਹੜੇ ਸਾਡੇ ਮਤਲਬ ਜਿਵੇਂ ਨੈਣਾ ਦੇਵੀ ਮੰਦਿਰ ਹੈ, ਜਵਾਲਾ ਜੀ ਚਿੰਤਪੁਰਨੀ ਮੰਦਿਰ ਨੇ, ਉੱਥੇ ਵੀ ਲੋਕ ਬਾਈਪਾਸ ਜਾ ਕੇ ਮੱਥਾ ਟੇਕਦੇ ਦੇਖਿਆ ਕਿ ਹੈ ਨਾ ਪੁਜਾਰੀ ਨਾਲ ਜਾਂ ਕਿਤੇ ਉੱਥੇ ਸੇਵਾਦਾਰ ਨਾਲ ਸੈਟਿੰਗ ਕਰਕੇ, ਮਤਲਬ ਰੱਬ ਨੂੰ ਵੀ ਅਸੀਂ ਚੀਟ ਕਰਕੇ ਮਿਲ ਰਹੇ ਹਾਂ।
ਹਾਂ
ਉਸੇ ਤਰ੍ਹਾਂ ਅਸੀਂ ਜੋਤ ਧੂਪ ਦੇ ਵਿੱਚ ਵੀ ਮਤਲਬ ਰੱਬ ਨਾਲ ਵੀ, ਉਹ ਜਿਹੜੇ ਬੰਦਿਆਂ ਦੇ ਸਕੇ ਨਹੀਂ ਹੋਏ ਹੈ ਨਾ, ਉਹ ਉਸ ਕਾਇਨਾਤ ਦੇ ਉਸ ਕੁਦਰਤ ਦੇ ਕੀ ਸਕੇ ਹੋਣਗੇ।
ਹੂੰ ਹੂੰ
ਸੋ ਆਹ ਇੱਕ ਨਵਾਂ ਪਹਿਲੂ ਉੱਭਰਿਆ ਕਿ ਪੰਜਾਬ 'ਚ ਹੁਣ ਦੁੱਧ ਤੋਂ ਬਾਅਦ ਦੇਸੀ ਘਿਓ ਦੇ ਵੀ ਅੰਕੜੇ ਸਾਹਮਣੇ ਨੇ ਜਿਹੜਾ ਖਾਲਸ ਨਹੀਂ ਹੈ।
ਹੂੰ ਦੀਪਕ ਜੀ, ਪਟਿਆਲੇ ਜਿਹੜਾ ਰਜਿੰਦਰਾ ਹਸਪਤਾਲ ਆ, ਉਹਦੇ ਵਿੱਚ ਇੱਕ ਵੀ ਮਹਿਲਾ ਕਰਮੀ ਜਿਹੜੇ ਸਿਕਿਉਰਿਟੀ ਵਾਸਤੇ ਜਿਹੜੇ ਰੱਖੇ ਹੋਏ ਨੇ ਆਫੀਸ਼ੀਅਲਸ, ਕੋਈ ਵੀ ਫੀਮੇਲ ਮਹਿਲਾ ਸੁਰੱਖਿਆ ਕਰਮੀ ਨਹੀਂ ਹੈ ਜੀ ਉੱਥੇ?
ਪੰਜਾਬ ਦੇ ਜ਼ਿਆਦਾਤਰ ਸਿਵਲ ਹਸਪਤਾਲਾਂ ਦੀ ਇਹ ਸਥਿਤੀ ਹੈ,
ਹੂੰ
ਪਟਿਆਲੇ ਤੋਂ ਲੈ ਕੇ ਬਠਿੰਡਾ ਤੱਕ। ਜੇਕਰ ਆਪਾਂ ਵੱਡੇ ਹਸਪਤਾਲਾਂ ਕੰਨੀ ਝਾਤ ਮਾਰੀਏ, ਇਹ ਸਾਰੇ ਅੰਕੜੇ ਹੁਣ ਇਹ ਸਾਰੀਆਂ ਗੱਲਾਂ ਕਿੱਥੋਂ ਗੌਰ ਹੋ ਰਹੀਆਂ? ਕਲਕੱਤੇ ਵਾਲੀ ਘਟਨਾ ਤੋਂ ਬਾਅਦ।
ਜੀ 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 ਬਿਲਕੁਲ। ਹੂੰ
ਉਸ ਘਟਨਾ ਤੋਂ ਬਾਅਦ ਸਾਰੀ ਚੀਜ਼ਾਂ ਤੇ ਨਜ਼ਰਸਾਨੀ ਜਾ ਰਹੀ ਹੈ।
ਜੀ।
ਰਜਿੰਦਰਾ ਹਸਪਤਾਲ ਪਟਿਆਲਾ ਇਸ ਮੌਕੇ ਪੰਜਾਬ ਦੇ 4-5 ਉਹਨਾਂ ਹਸਪਤਾਲਾਂ ਚੋਂ ਜਿਨ੍ਹਾਂ ਚੋਂ ਸਭ ਤੋਂ ਵੱਧ ਮਰੀਜ਼ਾਂ ਦਾ ਵਰਕਲੋਡ ਰਹਿੰਦਾ।
ਜੀ।
ਉੱਥੇ ਆਪਾਂ ਪਿਛਲੇ ਦਿਨੀ ਬਿਜਲੀ ਨੂੰ ਲੈ ਕੇ, ਉੱਥੇ ਦੀ ਹਾਲਾਤ ਨੂੰ ਲੈ ਕੇ ਆਪਾਂ ਲਗਾਤਾਰ ਚਰਚਾ ਕਰਦੇ ਰਹੇ ਹਾਂ, ਪਰ ਅੱਜ ਇਸ ਪਹਿਲੂ ਤੋਂ ਗੱਲ ਕਰ ਰਹੇ ਹਾਂ। ਰਜਿੰਦਰਾ ਹਸਪਤਾਲ ਦੇ ਵਿੱਚ 800 ਦੇ ਕਰੀਬ ਮਹਿਲਾ ਸਟਾਫ ਹੈ ਜਿਹੜਾ ਡਾਕਟਰੀ ਕਿੱਤੇ ਨਾਲ ਸੰਬੰਧਿਤ ਹੈ, ਪਰ ਉੱਥੇ ਇੱਕ ਵੀ ਸੁਰੱਖਿਆ ਗਾਰਡ ਮਹਿਲਾ ਨਹੀਂ ਹੈ, ਔਰਤ ਨਹੀਂ ਹੈ।
ਜੀ। ਜੀ।
ਬਠਿੰਡੇ ਦੇ ਹਸਪਤਾਲ ਦੇ ਵਿੱਚ ਇੱਕ ਵੀ ਮਹਿਲਾ ਨਹੀਂ ਹੈ। ਲੁਧਿਆਣੇ ਦੇ ਹਸਪਤਾਲ ਦੇ ਵਿੱਚ ਹਾਲਤ ਇਹ ਹੈ ਕਿ ਉੱਥੇ ਕਹਿੰਦੇ ਜੀ ਸਿਕਿਉਰਿਟੀ ਗਾਰਡ ਤਾਂ ਰੱਖ ਲਿਆ ਹੈ ਨਾ, ਕਿ ਉੱਥੇ ਹੈਗੇ ਨੇ 100 ਦੇ ਮਤਲਬ 12 ਦੇ ਕਰੀਬ ਸਿਕਿਉਰਿਟੀ ਗਾਰਡ ਨੇ ਲੁਧਿਆਣੇ 'ਚ।
ਹੂੰ
ਤੇ ਲੁਧਿਆਣੇ ਦਾ ਸਿਵਲ ਹਸਪਤਾਲ ਉਹ ਹਸਪਤਾਲ ਹੈ ਜਿੱਥੇ SMO ਦਾ ਕਮਰਾ ਵੀ ਭੰਨਿਆ ਜਾ ਚੁੱਕਿਆ ਹੈ, ਡਾਕਟਰਾਂ ਤੇ ਹਮਲੇ ਵੀ ਹੋ ਚੁੱਕੇ ਨੇ, ਹੈ ਨਾ, ਬੱਚਾ ਵੀ ਚੋਰੀ ਹੋ ਚੁੱਕਿਆ ਹੈ, ਪਰ ਉਹਦੇ ਬਾਵਜੂਦ ਸਿਕਿਉਰਿਟੀ ਗਾਰਡ 12 ਨੇ ਤੇ ਉਹਨਾਂ ਦੇ ਸਾਰੇ ਕੰਮ ਚੱਲਦਾ।
ਹੂੰ
ਮਤਲਬ ਜਿੰਨੇ ਡਾਕਟਰੀ ਸਟਾਫ ਵਾਲੇ ਨੇ ਜਾਂ ਇਸ ਘਟਨਾ ਤੋਂ ਬਾਅਦ ਜਿਹੜੀਆਂ ਔਰਤਾਂ ਨਰਸਿੰਗ ਤੌਰ ਤੇ ਡਾਕਟਰੀ ਤੌਰ ਤੇ, ਉਹ ਕਹਿੰਦੇ ਵੀ ਘੱਟੋ ਘੱਟ ਏਅਰਪੋਰਟ ਵਰਗੀ ਸਿਕਿਉਰਿਟੀ ਚਾਹੀਦੀ ਹੈ।
ਜੀ।
ਉਹ ਕਹਿੰਦੇ ਘੱਟੋ ਘੱਟ ਕਿ ਨਾਈਟ ਡਿਊਟੀ ਦੇ ਸਮੇਂ ਅਜਿਹੀ ਸਿਕਿਉਰਿਟੀ ਤਾਂ ਹੋਵੇ ਕਿ ਅਸੀਂ ਫਲੋਰ ਵਾਈਜ਼ ਸਾਨੂੰ ਪਤਾ ਹੋਵੇ ਕਿ ਸਿਕਿਉਰਿਟੀ ਗਾਰਡ ਹੈਗੇ ਨੇ, ਔਰ ਜੇ ਲੇਡੀਜ਼ ਹੋਣ ਤਾਂ ਥੋੜ੍ਹਾ ਜਿਹਾ ਹੋਰ।
ਹੂੰ ਹੂੰ
ਸੋ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਵੀ ਪੰਜਾਬ ਦੇ ਸਿਹਤ ਮੰਤਰੀ ਬਲਬੀਰ ਸਿੰਘ ਹੋਰਾਂ ਨੇ ਕਹਿੰਦੇ ਹਦਾਇਤ ਕੀਤੀ ਆ ਕਿ ਵੀ ਨਾਈਟ ਡਿਊਟੀ ਤੇ ਜੇ ਡਾਕਟਰ ਹੋਵੇ ਤਾਂ ਉਹਨੇ ਜੇਕਰ ਵਾਰਡ ਵਾਈਜ਼ ਕਿਤੇ ਪਰਲੇ ਵਾਰਡ ਅਰਲੇ ਵਾਰਡ ਜਾਣਾ ਜਿੱਥੇ ਵਿੱਚੋਂ ਖਾਲੀ ਏਰੀਆ ਹੋਵੇ ਤਾਂ ਉਹਦੇ ਨਾਲ ਮਰਦ ਸਟਾਫ ਦੇ ਮੈਂਬਰ ਜ਼ਰੂਰ ਜਾਣ, ਹੈ ਨਾ।
ਹੂੰ
ਇਸੇ ਤਰ੍ਹਾਂ ਉਹ ਕਹਿੰਦੇ ਕੋਈ ਵੀ ਪੁਆਇੰਟ ਉੱਥੇ ਮਤਲਬ ਕਿ ਇਹੋ ਜਿਹਾ ਨਹੀਂ ਹੋਣਾ ਚਾਹੀਦਾ ਜਿੱਥੇ ਡਾਰਕ ਸਪੋਟ ਹੋਵੇ, ਹਨੇਰਾ ਹੋਵੇ ਮਤਲਬ।
ਹੂੰ ਹੂੰ ਹੂੰ
ਹਸਪਤਾਲ ਦੇ ਵਿੱਚ ਅਜਿਹਾ ਕੋਈ ਪੁਆਇੰਟ ਨਹੀਂ ਹੋਣਾ ਚਾਹੀਦਾ। ਇਹਨਾਂ ਗੱਲਾਂ ਤੇ ਗੌਰ ਤਾਂ ਕੀਤੀ ਜਾ ਰਹੀ ਹੈ, ਪਰ ਡਾਕਟਰਾਂ ਦੇ ਜਿਹੜੇ ਪਹਿਲੂ ਨੇ ਉਹ ਬਹੁਤ ਗੰਭੀਰ ਨੇ। ਉਹ ਕਹਿੰਦੇ ਕਿ ਸ਼ਾਮ ਨੂੰ ਲਗਭਗ 4 ਵਜੇ ਤੋਂ ਬਾਅਦ ਪੰਜਾਬ 'ਚ ਜਿਹੜੇ ਹਸਪਤਾਲਾਂ 'ਚ ਐਮਰਜੈਂਸੀ 'ਚ ਵੀ ਮਰੀਜ਼ ਆਉਂਦੇ ਨੇ, ਚਾਹੇ ਐਕਸੀਡੈਂਟਲ ਕੇਸ ਆ ਜਾਵੇ, ਚਾਹੇ ਲੜਾਈ ਝਗੜਾ ਆ ਜਾਵੇ, ਉਹਨਾਂ 'ਚੋਂ ਨਸ਼ਾ ਪੱਤਾ ਕੀਤਾ ਹੀ ਹੁੰਦਾ ਕਹਿੰਦੇ, ਤੇ ਉਹ ਫਿਰ ਸਟਾਫ ਨਾਲ, ਨਰਸਾਂ ਨਾਲ ਬਦਤਮੀਜ਼ੀ ਕਰਦੇ ਨੇ, ਬਦਸਲੂਕੀ ਕਰਦੇ ਨੇ।
ਜੀ,
ਵੈਸੇ ਕਈ ਥਾਵਾਂ ਤੋਂ ਡਾਕਟਰਾਂ ਦੇ ਵੀ ਆਉਂਦੀਆਂ ਨੇ ਖਬਰਾਂ ਕਿ ਉਹਨਾਂ ਦਾ ਵਿਵਹਾਰ ਮਰੀਜ਼ਾਂ ਪ੍ਰਤੀ ਸਹੀ ਨਹੀਂ ਹੁੰਦਾ ਹੈ ਨਾ।
ਜੀ,
ਸੋ ਪਰ ਇਸ ਪਹਿਲੂ ਨੂੰ ਵੀ ਗੌਰ ਕਰਨ ਦੀ ਲੋੜ ਹੈ ਕਿ ਜੇਕਰ ਬੰਦਾ ਨਸ਼ੇ ਪੱਤੇ 'ਚ ਆ ਰਿਹਾ ਤੇ ਉਹ ਦੁਰਵਿਵਹਾਰ ਕਰ ਰਿਹਾ, ਉਹ ਉਸ ਨੂੰ ਫਿਕਰਮੰਦੀ ਨੂੰ ਲੈ ਕੇ, ਔਰ ਮਾਪਿਆਂ ਦੀ ਫਿਕਰਮੰਦੀ ਹੁਣ ਜ਼ਿਆਦਾ ਵਧੀਆ।
ਜੀ।
ਪਰ ਇਹ ਪੰਜਾਬ ਦੇ ਸਿਵਲ ਹਸਪਤਾਲਾਂ ਦੇ ਵਿੱਚ ਸਿਕਿਉਰਿਟੀ ਗਾਰਡ ਹੀ ਪੂਰੇ ਨਹੀਂ, ਔਰਤ ਸਿਕਿਉਰਿਟੀ ਗਾਰਡ, ਮਹਿਲਾ ਸਿਕਿਉਰਿਟੀ ਗਾਰਡ ਹੋਣਾ ਤਾਂ ਉਹ ਤੋਂ ਵੀ ਅਗਲੀ ਗੱਲ ਹੈ।
ਦੀਪਕ ਜੀ, ਇਹ ਦੱਸਿਓ, ਜਿਹੜੇ ਕੁਝ ਡੇਟਾ ਅਜਿਹਾ ਆ ਰਿਹਾ ਜੋ ਦੱਸਦਾ ਕਿ ਵਿਦੇਸ਼ੀ ਉਡਾਨਾਂ ਭਰਨ ਦੇ ਮਾਮਲੇ ਦੇ ਵਿੱਚ ਭਾਰਤੀ ਲੋਕ ਪਹਿਲੇ ਨੰਬਰ 'ਤੇ ਨੇ ਜੀ।
ਹਾਂ ਵਿਜੇ ਜੀ, ਇਹ ਤੋਂ ਪਹਿਲਾਂ ਕਿ ਆਪਾਂ ਟਰੈਵਲਿੰਗ ਵਾਲੇ ਤੇ ਜਾਂ ਤੋਰੇ ਫੇਰੇ ਵਾਲੀ ਖਬਰ ਤੇ ਗੱਲ ਕਰੀਏ, ਹੁਣੇ ਹੁਣ ਇੱਕ ਖਬਰ ਆ ਰਹੀ ਆ ਕਿ ਲੁਧਿਆਣੇ ਨਾਲ ਸੰਬੰਧਿਤ ਆਮ ਆਦਮੀ ਪਾਰਟੀ ਦੇ ਇੱਕ MLA ਦੀ ਧਰਮ ਪਤਨੀ ਨੇ ਇੱਕ NRI ਦੇ ਉੱਤੇ ਸਰੀਰਕ ਸ਼ੋਸ਼ਣ ਦੇ ਦੋਸ਼ ਲਾਏ ਨੇ।
ਜੀ ਉਹ ਅੱਛਾ ਜੀ।
ਆਮ ਆਦਮੀ ਪਾਰਟੀ ਦੇ ਇੱਕ ਵਿਧਾਇਕ ਨੇ ਲੁਧਿਆਣਾ ਖੇਤਰ ਦੇ, ਉਸ ਖੇਤਰ ਤੋਂ ਇੱਕ ਹਲਕੇ ਤੋਂ, ਉਹਨਾਂ ਦੀ ਧਰਮ ਪਤਨੀ ਦਾ ਕਹਿਣਾ ਹੈ ਕਿ ਇੱਕ NRI ਹੈ ਜਿਹਦੀ ਮਤਲਬ ਕਿ ਮੇਰੇ ਨਾਲ ਸਰੀਰਕ ਸ਼ੋਸ਼ਣ ਕੀਤਾ, ਮੇਰੇ ਕੋਲ ਉਹਦੀਆਂ ਵੀਡੀਓ ਨੇ, ਉਹਦੀ ਬੋਲਚਾਲ ਆ, ਤੇ ਉਹਨੇ ਕਮਰੇ ਜਬਰੀ ਵੜਨ ਦੀ ਕੋਸ਼ਿਸ਼ ਕੀਤੀ, ਮੇਰੇ ਨਾਲ ਸੰਬੰਧ ਬਣਾਉਣ ਦੀ ਕੋਸ਼ਿਸ਼ ਕੀਤੀ, ਤੇ ਉਹਦੇ ਖਿਲਾਫ ਪੰਜਾਬ ਪੁਲਿਸ ਨੇ FIR ਕਰ ਦਿੱਤੀ ਆ।
ਹੂੰ ਹੂੰ
ਉਹ NRI ਲੁਧਿਆਣੇ ਖੇਤਰ ਦੇ ਇੱਕ ਪਿੰਡ ਦਾ ਰਹਿਣ ਵਾਲਾ ਤੇ ਅੱਜ ਕੱਲ੍ਹ ਕੈਨੇਡਾ ਦੇ ਵਿੱਚ ਮਿਸੀਸਾਗਾ 'ਚ ਰਹਿ ਰਿਹਾ, ਤੇ ਉਹਦਾ ਕਹਿਣਾ ਕਿ ਇਹ ਮੇਰੇ ਤੇ ਝੂਠੇ ਦੋਸ਼ ਮੜੇ ਜਾ ਰਹੇ ਨੇ ਕਿਉਂਕਿ ਉਹਦੀ ਇੱਕ ਕੋਠੀ ਆ ਜਿਹਦੀ ਕੋਠੀ ਦੀ ਦੇਖਭਾਲ MLA ਦੀ ਉਹ ਧਰਮ ਪਤਨੀ ਕਰਦੀ ਆ, ਤੇ ਉਹਦਾ ਆਪਣੇ ਇੱਕ ਰਿਸ਼ਤੇਦਾਰ ਨਾਲ ਉਸ ਕੋਠੀ ਦੇ ਮਤਲਬ ਮਲਕੀਅਤ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ।
ਹੂੰ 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 ਹੂੰ
ਇਸ ਲਈ ਕਹਿੰਦਾ ਕਿ ਮੈਂ ਇਹਦੀ ਸੰਭਾਲ ਲਈ MLA ਦੀ ਪਤਨੀ ਨੂੰ ਕਿਹਾ ਸੀਗਾ ਕਿ ਤੁਸੀਂ ਸੰਭਾਲੋ, ਮੇਰੀ ਬੱਚੀਆਂ ਵਰਗੀਆਂ, ਧੀਆਂ ਵਰਗੀਆਂ, ਮੇਰਾ ਬੇਟਾ ਉਹਨੂੰ ਭੈਣ ਕਹਿੰਦਾ ਹੈ, ਤੇ ਇਹ ਪਰ ਕਹਿੰਦਾ ਕਿ ਹੁਣ ਉਹਨੇ ਜਾਲੀ ਕਾਗਜ਼ ਬਣਾ ਲਏ ਤੇ ਉਹ ਕਬਜ਼ਾ ਕਰ ਰਹੀ ਆ।
ਹੂੰ ਹੂੰ ਹੂੰ
ਤੇ ਉਹਦਾ ਇਹ ਕਹਿਣਾ NRI ਦਾ ਕਿ ਮੇਰੀ ਕੋਠੀ ਤੇ ਕਬਜ਼ੇ ਦਾ ਮਾਮਲਾ, ਜਦੋਂ ਕਿ MLA ਦੀ ਧਰਮ ਪਤਨੀ ਦਾ ਕਹਿਣਾ ਕਿ ਆਹ ਵੀਡੀਓ ਹੈ ਮੇਰੇ ਕੋਲ, ਆਹ ਤੱਥ ਨੇ, ਆਹ ਸਬੂਤ ਮੇਰੇ ਕੋਲ ਹੈਗੇ ਨੇ, ਉਹਨੇ ਜਨਤਕ ਕਰਨ ਦੀ ਪਹਿਲਕਦਮੀ ਕਰਦੇ ਆ ਮੀਡੀਆ ਨੂੰ, ਅਦਾਰਿਆਂ ਨੂੰ ਭੇਜਣੇ ਸ਼ੁਰੂ ਕਰ ਦਿੱਤੇ ਨੇ।
ਹੂੰ
ਸੋ ਇਹ ਵੱਡੀ ਖਬਰ ਬਣਨ ਜਾ ਰਹੀ ਹੈ ਆਉਂਦੇ ਸਮੇਂ ਦੇ ਵਿੱਚ।
ਜੀ ਜੀ ਜੀ।
ਸੋ ਜਿੱਥੋਂ ਤੱਕ ਆਪਾਂ ਚੀਨ ਵਾਲੇ ਪਹਿਲੂ ਤੇ ਗੱਲ ਕਰਨ ਲੱਗੇ ਸੀਗੇ, ਬਿਲਕੁਲ ਜੀ, ਭਾਰਤੀ ਹੁਣ ਦੁਨੀਆ ਦੇ ਵਿੱਚ ਹਵਾਈ ਕਿਰਾਇਆ ਖਰਚਣ ਦੇ ਵਿੱਚ, ਹਵਾਈ ਯਾਤਰਾਵਾਂ ਕਰਨ 'ਚ ਨੰਬਰ 1 ਹੋ ਗਏ ਨੇ।
ਹੂੰ ਹੂੰ
2008 ਤੋਂ ਲੈ ਕੇ 2019 ਦੇ ਤੱਕ ਭਾਰਤ 'ਚ ਕਹਿੰਦੇ ਸਭ ਤੋਂ ਜ਼ਿਆਦਾ ਜਿਹੜਾ ਵਾਧਾ ਹੋਇਆ ਵਿਦੇਸ਼ੀ ਤੌਰ ਤੇ ਯਾਤਰਾਵਾਂ ਕਰਨ ਦਾ, ਉਹ 17% ਵਾਧਾ ਹੋਇਆ, ਜਦੋਂ ਕਿ ਚੀਨ ਦੀ ਇਹ ਵਾਧਾ ਦਰ 16% ਤੇ ਹੈ, ਅਮਰੀਕਾ ਦੀ ਇਹ ਵਾਧਾ ਦਰ 6% ਤੇ ਹੈ ਤੇ ਬਾਕੀ ਦੁਨੀਆ ਦੀ 4% ਹੈ।
ਹੂੰ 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 ਜੀ।
ਤੁਸੀਂ ਜੇਕਰ ਇਹਨੂੰ ਦੂਸਰੀ ਬਰੀਕੀ ਨਾਲ ਸਮਝਣਾ ਹੋਵੇ ਤਾਂ ਇਸ ਗੱਲ ਤੋਂ ਅੰਦਾਜ਼ਾ ਲਾ ਲਓ ਕਿ ਮਾਰਚ 2024 ਤੋਂ ਲੈ ਕੇ ਅਪ੍ਰੈਲ 2024, ਮਤਲਬ ਲਗਭਗ 2 ਮਹੀਨੇ ਹੀ, ਮਾਰਚ ਤੇ ਅਪ੍ਰੈਲ, ਇਹਨਾਂ 2 ਮਹੀਨਿਆਂ 'ਚ ਸਾਊਦੀ ਅਰਬ 'ਚ ਜਿੰਨੇ ਹੋਟਲ ਬੁੱਕ ਹੋਏ ਨੇ, ਉਹਨਾਂ 'ਚੋਂ 13% ਹੋਟਲ ਇਕੱਲੇ ਭਾਰਤੀਆਂ ਨੇ ਬੁੱਕ ਕਰਾਏ ਨੇ।
ਹੂੰ ਹੂੰ ਜੀ। ਹੂੰ। ਅੱਛਾ ਜੀ।
2023-23 ਦੇ ਵਿੱਚ ਹੀ ਸਾਊਦੀ ਅਰਬ ਜਾਣ ਵਾਲੇ ਭਾਰਤੀਆਂ 'ਚ 50% ਵਾਧਾ ਹੋਇਆ।
ਹੂੰ ਹੂੰ
ਇਸੇ ਤਰ੍ਹਾਂ 2019 ਦੇ ਮੁਕਾਬਲੇ 2023 ਦੇ ਵਿੱਚ ਅਮਰੀਕਾ ਜਾਣ ਵਾਲੇ ਭਾਰਤੀਆਂ 'ਚ 52% ਵਾਧਾ ਹੋਇਆ, ਜਦੋਂ ਕਿ ਅਮਰੀਕਾ ਦੇ ਵੀਜ਼ੇ ਅਜੇ ਇੰਨੇ ਆਸਾਨੀ ਨਾਲ ਮਿਲਦੇ ਨਹੀਂ, ਤਾਂ ਵੀ 52% ਵਾਧਾ ਹੋਇਆ।
ਹੂੰ ਹੂੰ
ਸੋ ਇਹ ਸਾਰੀ ਪ੍ਰਕਿਰਿਆ ਦੇ ਵਿੱਚੋਂ ਇਹ ਗੱਲ ਨਿਕਲ ਕੇ ਆਈ ਕਿ ਚੀਨ ਦੇ ਮੁਕਾਬਲੇ ਜਾਂ ਦੁਨੀਆ ਦੇ ਮੁਕਾਬਲੇ ਸਭ ਤੋਂ ਵੱਧ ਕਿਰਾਇਆ ਜੇਕਰ ਹਵਾਈ ਯਾਤਰਾ ਤੇ ਖਰਚ ਰਹੇ ਹੋਣ, ਭਾਰਤੀ ਖਰਚ ਰਹੇ ਨੇ। ਤੇ ਇਹਦੇ ਵਿੱਚ ਇਹ ਵੀ ਗੱਲ ਉੱਭਰ ਕੇ ਆਈ ਕਿ ਵਿਦੇਸ਼ੀ ਯਾਤਰਾਵਾਂ ਕਰਨ, ਘੁੰਮਣ ਫਿਰਨ ਜਾਣ ਲੱਗੇ ਸਭ ਤੋਂ ਪਹਿਲਾਂ 88% ਭਾਰਤੀਏ ਡਿਸਕਾਊਂਟ ਵਾਲੀਆਂ ਸਕੀਮਾਂ ਦੇਖਦੇ ਨੇ ਕਹਿੰਦੇ, ਇਹ ਵੀ ਸਭ ਤੋਂ ਵੱਧ ਇਹਨਾਂ 'ਚ।
ਹੂੰ ਜੀ।
ਤੇ 65% ਭਾਰਤੀਏ ਉਹ ਨੇ ਜਿਹੜੇ ਮੌਸਮ ਨੂੰ ਧਿਆਨ 'ਚ ਰੱਖ ਕੇ ਜਾਂਦੇ ਨੇ। 66% ਭਾਰਤੀ ਉਹ ਨੇ ਜਿਹੜੇ ਉੱਥੇ ਦੇ ਸੱਭਿਆਚਾਰ ਦੇਖਣ ਜਾਂਦੇ ਨੇ, ਉੱਥੇ ਦੀ ਰਹਿਣ ਸਹਿਣ, ਖਾਣ ਪੀਣ ਦਾ ਆਨੰਦ ਲੈਂਦੇ ਨੇ। 71% ਕਹਿੰਦੇ ਉਹ ਭਾਰਤੀ ਨੇ ਜਿਹੜੇ ਯਾਤਰਾ ਦੇ ਦੌਰਾਨ ਸਿਰਫ ਖਾਣੇ ਨੂੰ ਪਹਿਲ ਦਿੰਦੇ ਨੇ ਕਿ ਵੱਖ-ਵੱਖ ਤਰ੍ਹਾਂ ਦੀਆਂ ਖਾਣਾ ਖਾ ਕੇ ਹੀ ਦੇਖਣਾ ਬਸ, ਹੈ ਨਾ।
ਹੂੰ
ਸੋ ਇਹ ਸਾਰੀਆਂ ਪ੍ਰਕਿਰਿਆਵਾਂ ਦੇ ਵਿੱਚ 84% ਭਾਰਤੀ ਉਹ ਨੇ ਕਹਿੰਦੇ ਜਿਹੜੇ ਜੇ ਭਾਰਤ 'ਚ ਕਿਤੇ ਘੁੰਮਣ ਜਾਣਾ ਤਾਂ 3 ਸਟਾਰ ਜਾਂ 2 ਸਟਾਰ ਹੋਟਲ ਹੀ ਲੱਭਣਾ, ਤੇ ਪਰ ਵਿਦੇਸ਼ 'ਚ ਜਾਣ ਲੱਗਿਆ ਕਹਿੰਦੇ ਉਹ ਕਹਿੰਦੇ ਬਾਈ 5 ਸਟਾਰ ਤੋਂ ਘੱਟ ਨਹੀਂ ਰਹਿਣਾ।
ਜੀ।
ਸੋ ਇਹ ਇੱਕ ਚੰਗੀ ਪਹਿਲ ਕਦਮੀ ਹੈ।
ਹੂੰ
ਰਹਿਣ ਸਹਿਣ ਵਾਲਾ, ਖਾਣ ਪੀਣ ਵਾਲਾ ਜੇ ਸ਼ੌਂਕ ਹੈ ਤੇ ਉਹਦੇ ਨਾਲ ਅਸੀਂ ਘੁੰਮਣ ਫਿਰਨ ਵਾਲੇ ਮਾਮਲੇ 'ਚ ਮੋਹਰੀ ਹੋਏ ਹਾਂ ਤਾਂ ਚੰਗੀ ਗੱਲ ਹੈ, ਕਿਉਂਕਿ ਅੰਕੜੇ ਦੱਸਦੇ ਨੇ ਕਿ ਅਗਲੇ 10 ਸਾਲਾਂ ਦੇ ਵਿੱਚ ਵਿਜੇ ਜੀ, ਜਿਹੜਾ ਸੋਲੋ ਟਰੈਵਲ ਇੰਡਸਟਰੀ ਹੈ, ਇਕੱਲੇ ਘੁੰਮਣ ਜਾਣ ਦਾ ਅੱਜ ਕੱਲ੍ਹ ਚੱਲਣ ਵੱਧ ਰਿਹਾ ਜਿਹੜਾ, ਉਹਦੇ ਵਿੱਚ ਵਾਧਾ 212% ਹੋਣਾ ਅਗਲੇ 10 ਸਾਲਾਂ 'ਚ।
ਹੂੰ ਜੀ ਜੀ। ਦੀਪਕ ਜੀ, ਵੈਸੇ ਵੀ ਜਿਹੜੀ ਐਵੀਏਸ਼ਨ ਇੰਡਸਟਰੀ ਹੈ, ਜਿਹੜੇ ਜਹਾਜ਼ ਬਣਾਉਣ ਵਾਲੀਆਂ ਕੰਪਨੀਆਂ ਨੇ, ਉਹਨਾਂ ਨੂੰ ਪਤਾ ਵੀ ਭਾਰਤ ਹੁਣ ਬਹੁਤ ਇੱਕ ਸਿਗਨੀਫੀਕੈਂਟ ਵੱਡੀ ਮਾਰਕੀਟ ਹੈ, ਕਿਉਂਕਿ ਪੋਟੈਂਸ਼ੀਅਲ ਬਹੁਤ ਆ ਉੱਥੇ। ਤੇ ਜਿਹੜੇ ਤੁਸੀਂ ਅੰਕੜੇ ਸਾਂਝੇ ਕੀਤੇ ਨੇ, ਇਹ ਸਿਰਫ ਹਵਾਈ ਯਾਤਰਾ ਪ੍ਰਵਾਸ ਦੇ ਪਹਿਲੂ ਤੋਂ ਨਹੀਂ ਆ, ਇਹ ਹਵਾਈ ਯਾਤਰਾ ਜਿਹੜੇ ਲੋਕੀ ਘੁੰਮਣ ਫਿਰਨ, ਹਾਂ, ਜਿਹੜੇ ਘੁੰਮਣ ਫਿਰਨ ਵਾਸਤੇ ਜਾ ਰਹੇ ਨੇ, ਇਹ ਲੋਕਾਂ ਦੀ ਆਰਥਿਕ ਸਥਿਤੀ ਦੇ ਵਿੱਚ ਆਉਂਦੇ ਸੁਧਾਰ ਦਾ ਵੀ ਪ੍ਰਤੀਕ ਆ,
ਬਿਲਕੁਲ ਨਹੀਂ ਹੈ ਇਹ ਘੁੰਮਣ ਨਹੀਂ, ਸੁਧਾਰ ਦਾ ਵੀ ਪ੍ਰਤੀਕ ਹੈ, ਸ਼ੌਂਕ ਦਾ ਵੀ ਪ੍ਰਤੀਕ ਹੈ।
ਸ਼ੌਂਕ ਦਾ ਵੀ ਪ੍ਰਤੀਕ ਆ। ਹਾਂਜੀ।
ਮਤਲਬ ਹੁਣ ਜਦੋਂ ਪੰਜਾਬ ਵਾਲੇ ਬੰਦੇ ਕਹਿੰਦੇ ਆ ਕਿ ਚੱਲ ਕੇਰਲਾ ਘੁੰਮਣ ਚੱਲਦੇ ਆ, ਬੰਬੇ ਘੁੰਮਣ ਚੱਲਦੇ ਆ, ਫਿਰ ਉਹ ਕਹਿੰਦੇ ਯਾਰ ਇੰਨੇ 'ਚ ਤਾਂ ਦੁਬਈ ਘੁੰਮ ਆਵਾਂਗੇ, ਉਹ ਐਂ ਜਿਹੇ ਹਿਸਾਬ ਲਾਉਂਦੇ ਆ ਹੁਣ।
ਹੂੰ ਹੂੰ ਨਾ ਜੀ।
ਸੋ ਆਹ ਤਰੀਕਾ ਵੀ ਬਦਲਿਆ ਇਹ ਬੱਚਿਆਂ ਨੇ, ਸੋਸ਼ਲ ਮੀਡੀਆ ਨੇ, ਗੂਗਲ ਨੇ ਨਵੀਂ ਤਕਨੀਕ ਵੀ ਹੱਥ ਲਿਆਂਦੀ।
ਬਾਕੀ ਹੁਣ ਉਹ ਵੀ ਹੋ ਗਿਆ ਜੀ, ਪਰਿਵਾਰ ਛੋਟੇ ਹੋ ਗਏ, ਜ਼ਿੰਮੇਵਾਰੀਆਂ ਉਨੀਆਂ ਜ਼ਿਆਦਾ ਹੈ ਨਹੀਂ, ਡਿਸਪੋਜ਼ੇਬਲ ਇਨਕਮ ਲੋਕਾਂ ਕੋਲ ਹੈਗੀ ਆ, ਤੇ ਹੁਣ ਵੱਡੇ ਭਰਾ ਨੂੰ ਇਹ ਚਿੰਤਾ ਨਹੀਂ ਨਾ ਹੈਗੀ ਕਿ ਭੈਣ ਮੈਂ ਵਿਆਹੁਣੀ ਆ।
ਹੈਗੀ ਹੈ। ਹਾਂ ਬਿਲਕੁਲ ਬਿਲਕੁਲ।
ਇਨ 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 ਬਹੁਤ ਸਾਰੇ ਪਰਿਵਾਰਾਂ ਦੇ ਵਿੱਚ,
ਹੁਣ ਉਹ ਬਹੁਤ ਸਾਰੇ ਪਰਿਵਾਰ ਕਿੰਨੇ ਕਿੰਨੇ ਅਸੀਂ ਰਿਸ਼ਤੇ ਭੂਆ ਮਾਸੀ ਚਾਚੀ ਹੈਂ, ਉਹ ਰਿਸ਼ਤੇ ਅਸੀਂ ਗਵਾਉਂਦੇ ਜਾ ਰਹੇ ਹਾਂ ਨਾ, ਉਹ ਇਸੇ ਚੋਂ ਹੈ ਨਾ।
ਇਸ ਤਰ੍ਹਾਂ ਦੀਆਂ ਜੀ। ਹੂੰ ਹੂੰ ਜਿੰਨਾ ਕਮਾਉਣਾ ਆਪਣੇ ਉੱਪਰ ਹੀ ਖਰਚਣਾ, ਇਸ ਕਰਕੇ ਜਿਹੜੀ ਉਹ ਪ੍ਰਵਿਰਤੀ ਹੈਗੀ ਆ ਇੱਦਾਂ ਦੀ, ਉਹ ਉਹਦੇ ਵਿੱਚ ਵਾਧਾ ਦੇਖਣ ਨੂੰ ਮਿਲ ਰਿਹਾ।